ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਤੇ ਅੱਜ ਤਰੀਕ ਹੈਗੀ ਹੈ 20/7/2024 ਤੇ ਆਪਾਂ ਖੜ੍ਹੇ ਹਾਂ Kishor Sagar ਝੀਲ ਕੋਟਾ। ਪਿਛਲੇ 13 ਤਰੀਕ ਤੋਂ ਆਪਾਂ ਰਾਜਸਥਾਨ ਮੌਨਸੂਨ ਬਾਈਕ ਰਾਈਡ ਤੇ ਨਿਕਲੇ ਹੋਏ ਹਾਂ। ਮੇਰੇ ਨਾਲ ਨੇ ਤਰਸੇਮ ਸਫਰੀ ਜੀ। ਤੇ ਪਿਛਲੇ ਸਮੇਂ ਤੋਂ ਤੁਸੀਂ ਬਲੌਗ ਦੇਖ ਰਹੇ ਹੋ ਆਪਣੇ, ਤੇ ਆਪਾਂ ਅੱਜ ਦਿਖਾਵਾਂਗੇ ਤੁਹਾਨੂੰ ਕੋਟਾ ਸ਼ਹਿਰ ਤੇ ਨਾਲ ਹੀ ਕੋਟੇ ਦੇ ਆਸੇ-ਪਾਸੇ ਜਿਹੜੀਆਂ ਵੀ ਵੇਖਣ ਯੋਗ ਲੋਕੇਸ਼ਨ ਆ ਉਹ ਤੁਹਾਨੂੰ ਵਿਖਾਵਾਂਗੇ। ਇਸ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਮਾਰਨਿੰਗ ਵਾਕ ਸਮੇਂ Kishor Sagar ਦੇ ਆਲੇ ਦੁਆਲੇ ਦਾ ਦ੍ਰਿਸ਼ ਤੇ ਉੱਥੋਂ ਉਹ ਲੋਕੇਸ਼ਨਾਂ ਤੇ ਨਾਲ ਹੀ chambal garden ਤੇ chambal ਨਦੀ 'ਤੇ ਬਣਿਆ ਹੋਇਆ kota barrage. ਵੇਖਦੇ ਰਹੋ ਦੋਸਤੋ, ਜੁੜੇ ਰਹੋ। ਇਹ ਦੋਸਤੋ Kishor Sagar ਝੀਲ ਦੇ ਨਾਲ ਨਾਲ ਬਣੀ ਸੜਕ, ਜਿੱਥੇ ਕਾਫੀ ਹਰਿਆਲੀ ਹੈ ਤੇ ਲੋਕ ਸਵੇਰੇ ਸਵੇਰੇ ਮਾਰਨਿੰਗ ਵਾਕ ਵੀ ਕਰ ਰਹੇ ਨੇ। Kishor Sagar ਝੀਲ ਦੇ ਵਿੱਚ ਬਣੀਆਂ ਹੋਈਆਂ ਘੋੜਿਆਂ ਦੀਆਂ ਤਸਵੀਰਾਂ, ਇੱਕ ਪ੍ਰਤਿਮਾ ਜਿੱਥੇ ਕਾਫੀ ਘੋੜੇ ਬਣੇ ਹੋਏ ਆ। ਤੇ ਇਹ ਹੈ ਦੋਸਤੋ ਸਵਰਨ ਮਹੱਲ। ਇਹ ਇੱਕ ਬਗੀਚਾ, ਇਹਦੇ ਵਿੱਚ ਕਮਲ ਦੇ ਫੁੱਲ ਉੱਗਰੇ ਹੋਏ ਨੇ। ਅਸੀਂ ਅੰਦਰ ਨਹੀਂ ਜਾ ਸਕੇ, ਤੁਹਾਨੂੰ ਕਮਲ ਦੇ ਫੁੱਲ ਬਾਅਦ 'ਚ ਦਿਖਾਵਾਂਗੇ। ਇੱਕ ਵਾਰੀ ਇੱਥੋਂ ਹੀ ਵੀਡੀਓ ਬਣਾ ਕੇ ਅਸੀਂ ਵਾਪਸ ਨੂੰ ਚੱਲ ਪਏ ਸੀ ਆਪਣੇ ਰੂਮ ਵੱਲ ਨੂੰ। ਦੋਸਤੋ ਸਵੇਰੇ ਸਵੇਰੇ ਅਸੀਂ ਸੈਰ 'ਤੇ ਨਿਕਲੇ ਸੀ ਤੇ ਇੱਥੇ ਫੋਟੋਗ੍ਰਾਫੀ ਤੇ ਰੀਲਾਂ ਬਣਾ ਕੇ ਅਸੀਂ ਵਾਪਸ ਆਪਣੇ ਰੂਮ 'ਚ ਆ ਗਏ। ਦੋਸਤੋ ਹੁਣ ਚੱਲੇ ਹਾਂ ਆਪਾਂ kota barrage ਵੇਖਣ ਲਈ ਤੇ ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ ਕੋਟਾ ਸ਼ਹਿਰ ਦੀਆਂ ਪੁਰਾਣੀਆਂ ਬਿਲਡਿੰਗਾਂ, ਪੁਰਾਣੇ ਦਰਵਾਜ਼ੇ ਤੇ ਹੋਰ ਬਹੁਤ ਸੋਹਣਾ ਕੋਟਾ ਸ਼ਹਿਰ ਦਾ ਪੁਰਾਣਾ ਢਾਂਚਾ। ਬਹੁਤ ਸਾਰੀਆਂ ਇੱਥੇ ਬਿਲਡਿੰਗਾਂ ਤੁਹਾਨੂੰ ਪੁਰਾਣੀਆਂ ਹਵੇਲੀਆਂ ਵੇਖਣ ਨੂੰ ਮਿਲਣਗੀਆਂ ਦੋਸਤੋ। ਔਰ ਸਾਹਮਣੇ ਹੋਰ ਵੀ ਇੱਕ ਸੋਹਣੀ ਬਿਲਡਿੰਗ ਬਣੀ ਹੋਈ ਹੈ। ਕੋਟਾ ਸ਼ਹਿਰ ਆਪਣੇ ਸਰਕਲ, ਆਪਣੇ ਚੌਂਕਾਂ ਲਈ ਫੇਮਸ ਹੈ। ਬਹੁਤ ਸੋਹਣੇ ਚੌਂਕ ਕੋਟਾ ਸ਼ਹਿਰ ਦੇ ਵੇਖਣ ਨੂੰ ਤੁਹਾਨੂੰ ਮਿਲਣਗੇ, ਉਹ ਵੀ ਤੁਹਾਨੂੰ ਵਿਖਾਵਾਂਗੇ। ਹੁਣ ਚੱਲੇ ਆਪਾਂ kota barrage. ਦੋਸਤੋ ਆਪਾਂ ਅੱਜ ਸ਼ੁਰੂ ਕੀਤਾ ਹੈ ਕੋਟਾ ਵਲੌਗ। ਕੋਟੇ ਦੀਆਂ ਜਿਹੜੀਆਂ ਗੱਲਾਂ ਬਾਤਾਂ ਉਹ ਤੁਹਾਨੂੰ ਅੱਜ ਵਿਖਾਵਾਂਗੇ। ਰਾਤ ਆਪਾਂ ਕੋਟਾ ਪਹੁੰਚ ਗਏ ਸੀ ਤੇ ਕੋਟੇ ਦੇ ਵਿੱਚ ਕਾਫੀ ਕੁਛ ਵੇਖਣ ਯੋਗ ਹੈਗਾ ਜਿਹੜਾ ਤੁਹਾਨੂੰ ਅੱਜ 1960 'ਚ ਕੀਤਾ ਸੀ। chambal ਨਦੀ ਵਾਲਾ ਜਿਹੜਾ ਇਹ 'ਚ ਪਾਣੀ ਆਉਂਦਾ ਉਹ ਸਾਹਮਣੇ ਦੇਖ ਰਹੇ ਹੋ ਦੋਸਤੋ ਤੁਸੀਂ chambal ਨਦੀ, ਤੇ chambal ਨਦੀ ਉੱਤੇ ਬਣਿਆ ਹੋਇਆ kota barrage, ਬਹੁਤ ਹੀ ਪੁਰਾਣਾ ਢਾਂਚਾ ਇਹ ਸਾਹਮਣੇ ਦੇਖ ਰਹੇ ਹੋ kota barrage. ਸਭ ਤੋਂ ਪੁਰਾਣਾ ਪੁਲ ਇਹ ਕੋਟਾ ਸ਼ਹਿਰ ਦਾ ਜਿਹੜਾ chambal ਨਦੀ 'ਤੇ ਬਣਿਆ, ਇਹ ਹੁਣ ਬੰਦ ਕੀਤਾ ਹੋਇਆ।
ਮੈਨੂੰ ਐਂ ਲੱਗਿਆ ਰਿਵਰ ਪੁਆਇੰਟ।
ਇੱਥੇ ਜਨਤਾ ਦੇ ਜਾਣ ਲਈ ਥੋੜ੍ਹੀ ਰੋਕ ਟੋਕ ਹੈ, ਇਸ ਲਈ ਇੱਥੇ ਥੋੜ੍ਹਾ ਜਿਹਾ ਫੋਟੋਗ੍ਰਾਫੀ ਲਈ ਵੀ ਬੰਦ ਕੀਤਾ ਹੋਇਆ।
Chambal garden Kota ਦਾ ਮੇਨ ਦੁਆਰ, ਮੁੱਖ ਦੁਆਰ। ਤੋਂ ਦੇਖ ਰਹੇ ਹੋ ਤੁਸੀਂ chambal garden, chambal barrage ਤੇ ਨਾਲ ਹੀ ਹੈ ਤੇ chambal ਨਦੀ ਦੇ ਕੰਢੇ ਤੇ ਬਣਿਆ ਹੋਇਆ ਇੱਕ ਪਿਕਨਿਕ ਸਪੌਟ ਕਹਿ ਲਓ ਜਾਂ ਘੁੰਮਣ ਫਿਰਨ ਲਈ, ਮਾਰਨਿੰਗ ਵਾਕ ਲਈ ਇੱਕ ਗਾਰਡਨ ਬਣਿਆ ਹੋਇਆ ਹੈ। ਤੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ chambal ਨਦੀ, chambal ਨਦੀ chambal garden ਦੇ ਨਾਲ ਵਹਿੰਦੀ ਹੋਈ। ਦੇਖ ਰਹੇ ਹੋ ਦੋਸਤੋ, chambal garden ਦੇ ਵਿੱਚ ਬਣਿਆ ਹੋਇਆ chambal river view. ਇਹ ਇੱਕ hanging bridge ਟਾਈਪ ਪੁਲ ਬਣਿਆ ਹੋਇਆ, ਤੇ ਤੁਹਾਨੂੰ ਦਿਖਾ ਦਈਏ ਫਿਰ hanging bridge ਦੋਸਤੋ, ਬਹੁਤ ਹੀ ਖੂਬਸੂਰਤ ਪੁਲ ਹੈ ਇਹ। ਇਹਦੇ ਆਸੇ-ਪਾਸੇ ਇਹ ਝੂਲਦਾ ਪੁਲ ਆ, ਦੇਖ ਰਹੇ ਹੋ ਤੁਸੀਂ, ਝੂਲਦਾ ਹੋਇਆ ਪੁਲ ਹੈ। ਇਹਦੇ ਆਸੇ-ਪਾਸੇ ਟੈਂਪਰੇਰੀ ਤੌਰ ਤੇ ਪਾਣੀ ਜਮ੍ਹਾਂ ਕੀਤਾ ਹੋਇਆ ਤੇ ਉਹ ਸਾਹਮਣੇ ਇੱਕ ਹੋਰ ਖੂਬਸੂਰਤ ਪੁਆਇੰਟ। ਆਹ ਦੋਸਤੋ ਇੱਕ ਟੋਏ ਟ੍ਰੇਨ ਦੀ ਲਾਈਨ ਹੈ, ਰੇਲਵੇ ਲਾਈਨ, ਛੋਟੀ ਜਿਹੀ ਪਰੜੀ। ਹੁਣ ਇਹ ਨਹੀਂ ਪਤਾ ਇੱਥੇ ਟੋਏ ਟ੍ਰੇਨ ਚੱਲਦੀ ਹੈ ਜਾਂ ਨਹੀਂ, ਪਰ ਹੈ ਇਹ ਬਹੁਤ ਖੂਬਸੂਰਤ ਹੈ। ਕਿਆ ਬਾਤ ਹੈ। ਇਹ ਦੇਖ ਰਹੇ ਹੋ ਇੱਕ ਫੁਹਾਰਾ ਬਣਿਆ ਹੋਇਆ ਤੇ ਵਿੱਚ ਉਹਦੇ ਬਣੀ ਹੋਈ ਹੈ ਮੂਰਤੀ ਬਹੁਤ ਖੂਬਸੂਰਤ। ਇੱਕ ਮੁਟਿਆਰ ਘੜਾ ਚੱਕੀ ਖੜੀ ਹੈ। ਤੁਸੀਂ ਦੇਖ ਰਹੇ ਸੀ chambal garden kota ਦੋਸਤੋ, ਆਪਾਂ ਗਾਰਡਨ ਦੇਖ ਲਿਆ, ਪਹਿਲਾਂ ਬੈਰਾਜ ਦੇਖਿਆ, ਹੁਣ ਗਾਰਡਨ, ਤੇ ਹੁਣ ਤੁਹਾਨੂੰ ਦਿਖਾਵਾਂਗੇ ਅਗਲਾ ਪੁਆਇੰਟ। ਫੁਹਾਰਾ ਬਣਿਆ ਹੋਇਆ ਪਰ ਚੱਲ ਨਹੀਂ ਰਿਹਾ, ਹੈ ਖੂਬਸੂਰਤ, ਕਾਫੀ ਵਧੀਆ ਫੁਹਾਰਾ। Chambal garden kota ਦਾ ਮੇਨ ਦੁਆਰ, ਮੁੱਖ ਦੁਆਰ। ਬਹੁਤ ਜ਼ਿਆਦਾ ਗਰਮੀ ਹੈ ਦੋਸਤੋ, chambal garden ਦੇ ਵਿੱਚ ਵੀ ਕਾਫੀ ਗਰਮੀ ਸੀ ਤੇ kota barrage ਤੇ ਪੂਰੀ ਗਰਮੀ ਸੀ। ਤੇ ਆਪਾਂ ਪੀ ਰਹੇ ਸਕੰਜਵੀ।